ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਨਥਾਣਾ ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਕੀ ਹੈ ਵੀਰ ਆਪਣਾ?
ਸਤਿ ਸ਼੍ਰੀ ਅਕਾਲ ਬਾਈ। ਬਾਈ ਜੀ, ਆਪਣਾ ਨਾਮ ਗੁਰਤੇਜ ਸਿੰਘ ਜੀ, ਊਂ ਪਿੰਡ ਚਤਾਲਾ ਧਾਲੀਵਾਲ ਦਾ।
ਠੀਕ ਹੋ ਜੀ, ਠੀਕ ਹੋ ਜੀ। ਤੇ ਬਾਈ ਜੇ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਹੈ ਜੀ ਆਪਣਾ?
ਆਪਣਾ ਨੇੜੇ ਬੱਸ ਸਟੈਂਡ ਜੀ, ਬੱਸ ਸਟੈਂਡ ਦੇ ਕੋਲ ਹੀ ਘਰ ਹੈ ਜੀ ਆਪਣਾ।
ਠੀਕ ਹੋ ਜੀ, ਠੀਕ ਹੋ ਜੀ। ਤੇ ਬਾਕੀ ਇਸ ਟਾਈਮ ਜੋ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ, ਤੇ ਬਾਕੀ ਦੀ ਜਾਣਕਾਰੀ ਤੁਸੀਂ ਬਾਈ ਤੋਂ ਲੈ ਸਕਦੇ ਹੋ। ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਹੈ?
ਆਪਣੇ ਕੋਲੇ ਦੋ ਨਗ ਵਿਕਾਊ ਜੀ।
ਠੀਕ ਹੋ ਜੀ। ਆਹ ਘਰੋਂ ਵੀਰੇ ਅੱਜ ਆਪਣੀ ਦੂਜੀ ਵੀਡੀਓ ਆ, ਤੇ ਪਹਿਲੀ ਵੀਡੀਓ ਦਾ ਰਿਜ਼ਲਟ ਕਿੱਦਾਂ ਰਿਹਾ ਬਾਈ ਯਾਰ?
ਬਹੁਤ ਵਧੀਆ ਰਿਹਾ ਜੀ।
ਕਿੰਨੇ ਕੁ ਟਾਈਮ 'ਚ ਪਸ਼ੂ ਸੇਲ ਹੋ ਗਏ ਸੀ?
ਬਸ ਦੂਜੇ ਦਿਨ ਹੀ ਮਾਲ ਸੇਲ ਹੋ ਗਏ ਜੀ।
ਠੀਕ ਹੋ ਜੀ। ਤੇ ਦੱਸਣਾ ਚਾਹੁੰਦੇ ਆ ਬਾਈ, ਬਾਈ ਕੋਲ ਇੱਕ ਦੋ ਪਸ਼ੂ ਹਰ ਟਾਈਮ ਅਵੇਲੇਬਲ ਹੁੰਦੇ ਹੀ ਆ ਇਸ ਬਾਈ ਕੋਲੇ, ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਅੱਜ ਦੋ ਨਗ ਵਿਕਾਊ ਆ ਵੀਰ, ਤੇ ਦੱਸੋ ਜੀ ਪਹਿਲੀ ਵੈੜ ਦੀ ਕੀ ਡਿਟੇਲ ਆ ਜੀ?
ਹਾਂਜੀ, ਦੋ ਨਗ ਵਿਕਾਊ। ਪਹਿਲੀ ਵੈੜੀ ਦੂਜੇ ਸੂਏ ਇਹ।
ਇਹ ਦੂਜਾ ਸੂਆ ਸੂਈ ਹੈ ਜੀ?
ਹਾਂਜੀ ਹਾਂਜੀ, ਸੂਈ ਵੀ ਇਹਨੂੰ ਹੋ ਗਏ ਅੱਠ ਦਿਨ ਹੋ ਗਏ ਸੂਈ ਨੂੰ।
ਠੀਕ ਹੋ ਜੀ। ਤੇ ਅੱਜ
ਅਠਾਰਾਂ ਲੀਟਰ ਦੁੱਧ ਤਿਆਰ ਜੀ।
ਅਠਾਰਾਂ ਲੀਟਰ ਆਪਾਂ ਜੋਖ ਕੇ ਦੇਵਾਂਗੇ ਵੀਰੇ।
ਹਾਂਜੀ ਹਾਂਜੀ, ਵੱਛੀ ਹੈ ਜੀ।
ਮਗਰ ਕੀ ਹੈ ਜੀ ਇਹਦੇ? ਮਗਰ ਵੀਰੇ ਆ ਬੈਠੀ ਇਹਦੀ ਵੱਛੀ ਆ। ਅਠਾਰਾਂ ਲੀਟਰ ਬਾਈ ਦੁੱਧ ਜੋਖ ਕੇ ਦੇਣਗੇ। ਥਣਾਂ ਦੀ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ। ਮਾੜਾ ਤੋਰ ਕੇ ਵਿਖਾ ਦੀ ਵੀਰੇ। ਬਾਡੀ ਬਣਤਰ ਦੀ ਬਹੁਤ ਜ਼ਿਆਦਾ ਚੰਗੀ ਆ, ਕ੍ਰੋਸ ਬਰੀਡ ਦੀ ਗਾਂ ਬਾਈ। ਹਵਾਨਾ ਤੁਹਾਨੂੰ ਦਿਖਾ ਦਿੰਨੇ ਆ, ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ। ਥਣ ਬੰਨੇ ਦੀ ਚੰਗੀ ਆ ਵੀਰੇ। ਬਾਡੀ ਬਣਤਰ ਦੇਖ ਸਕਦੇ ਹੋ, ਸੋਹਣੀ ਆ ਬਾਡੀ ਬਣਤਰ ਦੀ, ਲੰਮਾ ਥਣ ਲੱਗਿਆ ਹੋਇਆ। ਜੇ ਸਾਥੋਂ ਕੋਈ ਚੀਜ਼ ਮਿਸਟੇਕ ਹੁੰਦੀ ਹੈ ਤੇ ਬਾਈ ਦਾ ਆਪਾਂ ਕੰਟੈਕਟ ਨੰਬਰ ਚੱਲ ਰਿਹਾ, ਤੁਸੀਂ ਬਾਈ ਤੋਂ ਜਾਣਕਾਰੀ ਲੈ ਸਕਦੇ ਹੋ। ਤੇ ਵੀਰ ਕੀ ਪ੍ਰਾਈਸ ਆ ਜੀ ਇਹਦਾ ਜੀ?
ਇਹ ਗਾਂ ਦਾ ਪ੍ਰਾਈਸ ਬਵੰਜਾ ਹਜ਼ਾਰ ਰੁਪਏ।
ਬਵੰਜਾ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ, ਮਾਣ ਕੀਤਾ ਜਾਊਗਾ ਜੀ ਮੌਕੇ ਤੇ ਮਾਣ ਤਾਨ ਕੀਤਾ ਜਾਊਗਾ।
ਹਾਂਜੀ ਹਾਂਜੀ, ਮੌਕੇ ਤੇ ਮਾਰ।
ਬਵੰਜਾ ਹਜ਼ਾਰ ਰੁਪਇਆ ਮੁੱਲ ਆ। ਤੇ ਦੂਸਰੀ ਵੈੜ ਵਾਲੀ ਆ ਜਾਓ, ਇਹਦੀ ਕੀ ਡਿਟੇਲ ਆ ਜੀ?
ਇਹ ਵੈੜੀ ਤੀਜੇ ਸੂਏ ਆ।
ਤੀਜਾ ਸੂਆ ਸੂਣਾ ਜੀ ਇਸ ਵਾਰੀ?
ਹਾਂਜੀ, ਸੂਣ ਵਾਲੀ ਆ, ਅੱਠ ਦਿਨਾਂ ਦੀ ਕੱਚੀ ਹੈਗੀ ਤੇ ਤੀਹ ਲੀਟਰ ਦੁੱਧ ਕੱਢੇ ਨੇ ਦੂਜੇ ਸੂਏ।
ਠੀਕ ਹੋ ਜੀ। ਦੂਜੇ ਸੂਏ ਤੀਹ ਲੀਟਰ ਤੋਂ।
ਹਾਂ, ਤੀਹ ਲੀਟਰ ਦੀ ਗਾਰੰਟੀ ਨਾਲ ਦੁੱਧ ਦੁੱਧ ਕੱਢੇਗਾ।
ਠੀਕ ਹੋ ਜੀ। ਤੁਸੀਂ ਹਵਾਨਾ ਚੈੱਕ ਕਰ ਸਕਦੇ ਹੋ, ਹਵਾਨਾ ਚੈੱਕ ਕਰ ਸਕਦੇ ਹੋ ਤੁਸੀਂ।
ਐਤਕੀ ਬੱਤੀ ਤੇਤੀ ਲੀਟਰ ਦੁੱਧ ਕੱਢੂਗੀ।
ਬਾਡੀ ਬਣਤਰ ਦੀ ਬਹੁਤ ਜ਼ਿਆਦਾ ਚੰਗੀ ਆ, ਵੇਖ ਸਕਦੇ ਹੋ ਵੀਰੇ। ਮਾੜਾ ਤੋਰਾ ਵਿਖਾ ਦਿਓ ਵੀਰੇ ਇਹਦਾ ਵੀ। ਬਾਡੀ ਬਣਤਰ ਵੇਖ ਸਕਦੇ ਹੋ, ਥਣਾਂ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ ਬਾਈ, ਪੂਰਾ ਸ਼ਾਨਦਾਰ ਹਵਾਨਾ। ਅੱਠ ਦਸ ਦਿਨਾਂ ਦੀ ਕੱਚੀ ਆ। ਪਿਛਲੇ ਸੂਏ ਤੀਹ ਲੀਟਰ ਦੁੱਧ ਦੀ ਬਾਈ ਦੀ ਗਾਰੰਟੀ ਸੀ, ਤੀਹ ਲੀਟਰ ਦੁੱਧ ਕੱਢਿਆ ਬਾਈ ਨੇ ਕਹਿਣ ਦੇ ਮੁਤਾਬਕ। ਦੇਖ ਸਕਦੇ ਹੋ ਬਾਈ ਤੁਸੀਂ, ਤੋਰਾ ਦੇਖ ਸਕਦੇ ਹੋ ਗਾਂ ਦਾ। ਤੀਜਾ ਸੂਆ ਸੂਣਾ, ਦਸਾਂ ਦਿਨਾਂ ਦੀ ਕੱਚੀ ਆ। ਜੇ ਸਾਥੋਂ ਕੋਈ ਚੀਜ਼ ਮਿਸਟੇਕ ਹੁੰਦੀ ਹੈ ਤਾਂ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਜੋ ਇਸ ਟਾਈਮ ਸਕਰੀਨ 'ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ।
ਤੇ ਵੀਰ ਆਪਾਂ ਇਹਦਾ ਕੀ ਮੁੱਲ ਕਰਦੇ ਹਾਂ ਜੀ?
ਇਹਦਾ ਮੁੱਲ ਪਝੱਤਰ ਹਜ਼ਾਰ ਜੀ।
ਇਹਦਾ ਮੁੱਲ ਪਝੱਤਰ ਹਜ਼ਾਰ ਰੁਪਏ ਕਰਦੇ ਆ। ਮਾਣ ਕੀਤਾ ਜਾਊਗਾ ਵੀਰੇ?
ਹਾਂਜੀ, ਮੌਕੇ ਤੇ ਮਾਨਤਾ ਜੀ।
ਮੌਕੇ ਤੇ ਮਾਨਤਾਨ ਕੀਤਾ ਜਾਊਗਾ। ਪਝੱਤਰ ਹਜ਼ਾਰ ਰੁਪਏ ਬਾਈ ਇਹਦਾ ਮੁੱਲ ਕਰਦੇ ਆ। ਦੋਨੇ ਪਸ਼ੂ ਵੀਰੇ ਬਹੁਤ ਸ਼ਾਨਦਾਰ ਪਸ਼ੂ ਆ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਤੁਹਾਨੂੰ ਵਧੀਆ ਵਧੀਆ ਵੀਡੀਓ ਲੈ ਕੇ ਆਉਣ ਦੀ ਕੋਸ਼ਿਸ਼ ਕਰਿਆ ਕਰਾਂਗੇ ਤੁਹਾਡੇ ਤੱਕ। Thank you ਬਾਈ ਜੀ।